गुरदासपुर में एक दामाद ने सुबह सुबह अपने ससुराल वालों और घर वालों पर हमला कर दिया अपने दो बच्चों का अपहरण कर लिया पत्नी से चल रहा है घरेलू विवाद गुरदासपुर के साधुचक गांव में तरनतारण के कुछ लोग सुबह सुबह एक घर में घुसकर दो बच्चों को जबरन उठाकर अपने साथ ले गए जिसका एक सीसीटीवी वीडियो भी सामने आया है सीसीटीवी में साफ देखा जा सकता है कि कुछ हथियारबंद लोग एक घर में घुसते हैं और घर के अंदर से दो बच्चों को जबरन उठाकर फरार हो जाते हैं जानकारी के अनुसार महिला दिलप्रीत कौर की शादी तरनतारन में मनदीप सिंह ओलक से हुई थी जिनका इस समय घरेलू विवाद चल रहा है और उनके पति ने अपने साथियों के साथ उनके ससुराल में घुसकर बच्चों का अपहरण कर लिया है पत्नी के अनुरोध पर माननीय न्यायालय ने बच्चों की कस्टडी उन्हें दे दी है लेकिन उनके पति बच्चों को जबरन उठाकर भाग गए हैं जिसका सीसीटीवी वीडियो भी सामने आया है जानकारी देते हुए महिला दिलप्रीत कौर ने बताया कि उसकी शादी मनदीप सिंह औलख के साथ हुई थी और उनका घरेलू झगड़ा दो साल से चल रहा है और माननीय अदालत में केस भी विचाराधीन है और माननीय अदालत ने बच्चों की कस्टडी उसे दे रखी है लेकिन सुबह सुबह उसका पति अपने साथियों के साथ उसके घर में घुस आया और तोड़फोड़ की और दोनों बच्चों को जबरन अपने साथ ले गया उन्होंने पुलिस प्रशासन से मांग की है कि इन हमलावरों के खिलाफ सख्त कार्रवाई की जाए इस मौके पर महिला की मां दिलप्रीत कौर ने बताया कि वह पंजाब पुलिस से रिटायर्ड कांस्टेबल है और उसकी बेटी की शादी तरनतारन में हुई थी और उसका पति उसके साथ मारपीट करता था जिसके चलते अब उसकी बेटी उनके पास रह रही है आज उसके पति ने अपने साथियों के साथ मिलकर हमला किया है और बच्चों को जबरन ले गया है इसलिए उन्होंने मांग की है कि उसके खिलाफ उचित कानूनी कार्रवाई की जाए उधर पुलिस अधिकारियों का कहना है कि सीसीटीवी कब्जे में लेकर जांच की जा रही है। ਮੰਨਦੇ ਤਰੀਕਾ ਨੰਬਰ ਜੀ 622 ਜੀ ਕਿੰਨੇ ਜਣੇ 20 25 ਆਗੇ ਵੀਡੀਓ ਵੀਡੀਓ ਅੰਦਰ ਜਾ ਕੇ ਉਧਰ ਦੀ ਵੀ ਜਾ ਕੇ ਦੇਖੋ ਬਾਥਰੂਮ ਦਾ ਹਾਂਜੀ ਦੇਖ ਲਿਆ ਜੀ ਅੰਦਰ ਕੁੰਡੀਆਂ ਜੜੀਆਂ ਜਿੱਦਾਂ ਉਹ ਤੇ ਕੱਪੜੇ ਮੈਨਾਂ ਇਹ ਤਾਂ ਨੋ ਡੱਬੇ ਦਾ ਹੈ ਤੜੀ ਹਾਂਜੀ ਲੱਦੇ ਦਾ ਜੀ ਮੈਂ ਮੈਨਾਂ ਤੁਹਾਡੇ ਘਰ ਨੂੰ ਦੋਨੋਂ ਕੋਈ ਨਹੀਂ ਆਮ ਆਦਾ ਕੰਮ ਨਾਲ ਕੋਈ ਨਹੀਂ ਆ ਗੱਡੀ ਕੋਈ 3 ਘੰਟੇ ਖਾਂਦਾ ਲਿਨਾਂ ਤੁਹਾਨੂੰ ਕਿਹਾ ਚਾਹ ਦੋ ਬੈਠ ਕੇ ਆ ਦੇ ਮੈਂ ਸੋਚਿਆ ਕੋਈ ਗੱਲਬਾਤ ਹੋਈ ਚਾਹ ਪਾਣੀ ਚਾਰ ਚੱਟਾ ਚਾਰ ਚਾਹ ਪਾਣੀ ਕੋਈ ਵੀ ਕਰ ਦੋ ਜੀ ਕੰਮ ਕਰਦਾ ਮੈਂ ਟਰੱਕ ਦੀ ਕੱਟ ਮਾਡੀ 500 ਡੀਸ਼ਾਟੀ ਕੋਈ ਨਹੀਂ ਆਪਣੀ ਅੰਦਰ ਪਾ ਕੇ ਆ ਗਿਆ ਹਾਂਜੀ ਸਰ ਮਿਲ ਗਿਆ ਦਾ ਨਾਮ ਦਿਲਪਿਕ ਕੋ ਮੇ 2 ਸਾਲ ਹੋ ਗਏ ਆਪਣੇ ਪਿੱਕੇ ਘਰ ਤੋਂ ਰਹਿ ਪਿੱਕੇ ਘਰ ਰਹਿੰਦੀ ਆ ਪਿੰਡ ਸਾਧੂ ਚੱਕ ਗੁਰਦਾਸਪੁਰ ਮੇਰੇ ਘਰ ਮੇਰੇ ਘਰ ਵਾਲੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ ਬਲਕਿ ਹੋ ਗਿਆ 2 ਸਾਲ ਤੋਂ ਕੋੜ ਕੇਸ ਵੀ ਚੱਲ ਰਹੇ ਸਾਡੇ ਆਪ ਜੀ ਤੇ ਹੁਣ ਬੱਚਿਆਂ ਜਿਹੜੀ ਕਸਟਡੀ ਉਹ ਮੇਰੇ ਕੋਲ ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਕ ਜਿਹੜਾ ਕਿ ਪਿੰਡੇ ਦਾ ਵਿਲੇ ਨਵਾਂ ਪਿੰਡ ਆ ਫਤਿਹਪੁਰ ਜ਼ਿਲ੍ਹਾ ਤਰਨਤਾਲ ਐਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਚ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋ ਕੇ ਲੈ ਗਿਆ ਮੇਰੇ ਕੋਲੋਂ ਬੱਚੇ ਦਾ ਇੰਨਾ ਕੋ ਬੁਰਾ ਹਾਲ ਰੋ ਰੋ ਕੇ ਅਟੈਕ ਕੀਤਾ 15 20 ਜਣੇ ਹੀ ਨਾਲ ਲਏ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਨਾਲ ਗੁੰਡੇ ਆਏ ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋ ਕੇ ਚਲੇ ਗਏ ਮੇਰੇ ਕੋਲ ਮੇਰੇ ਬਸ ਪ੍ਰਸ਼ਾਸਨ ਅੱਗੇ ਆਈ ਅਪੀਲ ਹੈ ਕਿ ਮੇਨੂੰ ਨਿਆਂ ਸਾਫ਼ ਦਿੱਤਾ ਜਾਵੇ ਕਿ ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਵਣ ਮਨਦੀਪ ਸਿੰਘ ਔਲਖ ਹਾਂਜੀ ਉਹੀ ਲੈ ਕੇ ਆਈ ਬੰਦੇ 15 20 ਹੀ ਗਏ ਇਹ ਤੋਂ ਵੱਧ ਹੀ ਹੋਣਗੇ ਸੀ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ ਉਹ ਆਪਣੀ ਕਾਰਵਾਈ ਕਰਨ ਦੇ ਤੇ ਮੈਨੂੰ ਮੇਰੀ ਉਹਨਾਂ ਗੇਵੀ ਆਹੀ ਰਿਕਵੈਸਟ ਹੈ ਕਿ ਛੇਤੀ ਛੇਤੀ ਮੇਰੇ ਬੱਚੇ ਵਾਪਸ ਕਰਾ ਹਾਂਜੀ ਹਾਂਜੀ ਸਾਰੇ ਜਣੇ ਆਏ ਹੀ ਉਹ ਕਹਿ ਕੇ ਗਿਆ ਕਿ ਤੁਹਾਨੂੰ ਬੱਚੇ ਆਪਣੇ ਖੇਤੀ ਮਿਲਵਾ ਕੇ ਮੈਂ ਕਿ ਤੁਹਾਨੂੰ ਅੱਜ ਹੀ ਮਤਲਬ ਜਿੰਨੀ ਖੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ ਹਾਂਜੀ ਹਾਂਜੀ ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਹੈਗਾ ਬਟ ਉਹਨਾਂ ਨੂੰ ਇਤਰਾਹ ਕਿ ਉਹਨੂੰ ਪੂਰਾ ਕੀ ਕਰ ਲਿਆ ਸੀ ਕਬਜ਼ੇ ਦੇ ਵਿੱਚ ਕਿ ਇਤਰਾਹ ਥੋੜਾ ਮਾਰਨ ਵੀ ਲੱਗੇ ਸੀ ਉਹਦੇ ਬਟ ਬਚਾਅ ਹੋ ਗਿਆ ਮੈਂ बस ਇਹ ਮੰਗ ਕਰਦੀ ਆ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲੇ ਜਾਣ ਬਸ ਵਾਪਸ ਕਿਤੇ ਜਾਣ ਮੇਰੇ ਬੱਚੇ ਕਿੰਨੇ ਬੱਚੇ ਮੇਰੇ ਦੋ ਬੱਚੇ ਆ ਦੋਨੋਂ ਹੁੰਦੇ ਆ ਕਿਹਨੇ ਕਿਹਨੇ ਉਮਰ ਦੇ ਇੱਕ ਦੀ ਵੱਡੇ ਦੀ ਅੰਗਦਪਾਲ ਸਿੰਘ ਜਿਹੜਾ ਉਹਦੀ ਆ ਪੌਣੇ 7 ਸਾਲ ਤੇ ਜਿਹੜਾ ਛੋਟਾ ਏ ਫਤੇ ਸਿੰਘ ਔਲਕ ਉਹਦੀ ਆ ਪੌਣੇ 3 ਮੇਰਾ ਨਾਂ ਜੀ ਨਿਰਮਲ ਗੌਰ ਆ ਮੈਂ ਪੰਜਾਬ ਪੁਲਿਸ ਚੋਂ ਕਨਸਟੇਬਲ ਰਾਈਡ ਹੋਈ ਆ ਤੇ ਮੇਰੀ ਬੇਟੀ ਦਾ ਨਾਂ 2 ਸਾਲ ਹੋ ਗਏ ਸਾਡੇ ਹੋਂ ਮਤਲਬ ਬੱਚੇ ਲੈ ਕੇ ਇਹਨੂੰ ਮਾਰਦਾ ਕੋੜ ਦਾ ਬਹੁਤ ਸੀ ਇੰਨਾ ਕਿ ਉਹ ਉਹਨੇ ਕਿ ਕਿ ਮੁੱਕ ਜਾਈ ਇਹਨੂੰ ਮੈਂ ਇੰਨਾ ਤੰਗ ਕਰਾਂ ਵੀ ਆਪ ਹੀ ਕੁਝ ਕਰ ਲਵੇ ਚਲੋ ਜੀ ਇਹਨੇ ਬੜਾ ਮਾਰਿਆ ਕुटਿਆ ਕੰਧ ਨਾਲ ਸਿਰ ਮਾਰਿਆ ਦਾ ਜੁੱਤੀ ਚ ਪਾਣੀ ਤੱਕ ਪੀ ਕੇ ਫੋਨ ਖੋਲਿਆ ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ ਚ ਪਾਣੀ ਪੀ ਲਿਆ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ ਦਨਾਲੀ ਲਾਗੇ ਰੱਖ ਲੰਦਾ ਤੇ ਐਦਾਂ ਕੰਮ ਕਰਾਂਦਾ ਇਹਦੇ ਕੋ ਆ ਕੰਮ ਕਰਦੇ ਨਹੀਂ ਤੇ ਮੈਂ ਮਾਝਾਂ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਝ ਨਹੀਂ ਜਾਣਾ ਚਲੋ ਜੀ ਜੁੱਤੀ ਚ ਪਾਣੀ ਵੀ ਪਿਆਇਆ ਇਹਨੂੰ ਇਹ ਫੇਰ ਵੀ ਸਾਲ ਰਹੀ ਹੈ ਉਥੇ ਬਾਅਦ ਚ ਫੇਰ ਇਹਨੇ ਇੱਕ ਦਿਨ ਸੁਤੀ ਪਈ ਦੇ ਧੌਂ ਦੇ ਉਤੇ ਪੈਰ ਧਰਿਆ ਪਤਾ ਨਹੀਂ ਕੀ ਗੱਲ ਬਿਨਾ ਬਾਹਰ ਸ਼ੰਗਫਲਾ ਜਦੋਂ ਘਰ ਆਉਂਦਾ ਉਦੋਂ ਇਹਨੂੰ ਚੰਗੀ ਨਹੀਂ ਲੱਗਦੀ ਇਹਦੇ ਬੱਚੇ ਫੋਲੇ ਇਹਨੂੰ ਬੜਾ ਮਾਰਿਆ ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਕਿ ਮੈਨੂੰ ਲੈ ਜਾ ਨਹੀਂ ਤੇ ਮੈਂ ਮੈਂ ਆਪਣੇ ਪੈਰੇ ਮਾਰ ਚਲੀ ਜਾਂ ਮਫਾ ਲੈਣ ਲੱਗੀਆਂ ਮੈਨੂੰ ਪਤਾ ਨਹੀਂ ਸੀ ਬੇਟਾ ਕਿਤੇ ਕੁਦਰਤੀ ਉਧਰ ਗਿਆ ਸੀ ਤੇ ਇਹ ਲੈ ਆ ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਏ ਆ ਕਦੀ ਲੈ ਜਾਂਦਾ ਕਦੀ ਦੇ ਜਾਂਦਾ ਇਹ ਨਾਮ ਉਹਦੇ ਨੂੰ ਪੜਨ ਦਿੰਦਾ ਉਥੇ ਫੇਰ ਨਾ ਬੇਟੀ ਨੂੰ ਲੈ ਜਾਂਦਾ ਸੀ ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ ਸਾਡੇ ਘਰੇ ਨੇ ਰੋਜ਼ ਗੱਡੀਆਂ ਪਰ ਪਰ ਲੈ ਆਉਨੇ ਕਦੀ ਕੋਈ ਲੈ ਆਉਨੇ ਕਦੀ ਕੋਈ ਕਿੰਨੇ ਜੀ ਇੰਨੇ ਮਨਦੀਪ ਸਿੰਘ ਨੇ ਜਵਾਈ ਮੇਰਾ ਜਿਹੜਾ ਠੀਕ ਇੰਨੀ ਗੁੰਡਾ ਗਰਦੀ ਕਰਦਾ ਏ ਕੋਈ ਹੱਦ ਨਹੀਂ ਫੇਰ ਬੱਚਾ ਚੁੱਕੇ ਲੈ ਗਿਆ ਸਾਡਾ ਜੀ ਪਹਿਲੇ ਮੁੰਡਾ ਚੁੱਕੇ ਲੈ ਗਿਆ ਅੱਜ ਕੀ ਘਟਨਾ ਹੋਈ ਐ ਸਵੇਰੇ ਅੱਜ ਸਵੇਰੇ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ ਸੀ ਮੈਂ ਵੀ ਲੱਗੇ ਸੁੱਤੀਆਂ ਤੇ ਮੈਨੂੰ ਉਹਨਾ ਠਾਠਾ ਦੀ ਆਵਾਜ਼ ਗਈ ਇਹਨਾਂ ਨੇ ਕੰਦਾਂ ਟੱਪੀਆਂ ਨੇ ਕੰਦਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ ਹੈਂਡਲ ਤੋੜ ਕੇ ਥੋੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ ਇਹਨਾਂ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ ਕੌਣ ਆ ਗਿਆ ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਵਾਲਾ ਨਹੀਂ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਲੈ ਖਲਿਆ ਉਹਦੇ ਦੋਹਾਂ ਗੁੱਟ ਫੜ ਲਏ ਕੋਈ ਮੇਰੇ ਕਰੀਬ ਕੋ 18 20 ਬੰਦੇ ਸੀ ਇਹ ਕਿ ਉਹ ਗੋਇੰਦ ਅਸ਼ਦਾ ਇਸਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇਥੇ ਗੁੱਤੋਂ ਫੜਿਆ ਅੰਦਰ ਕੀ ਕੀਤਾ ਇਹਨਾਂ ਨੇ ਉਹਦੀਆਂ ਚੀਕਾਂ ਨਿਕਲ ਗਈਆਂ ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ ਬੱਚੇ ਬਹੁਤ ਰੋਂਦੇ ਸੀ ਵੱਡੇ ਬੇਟੇ ਨੇ ਉਹਦੇ ਨੌਂਦਰਾਂ ਵੀ ਮਾਰੀਆਂ ਜਿਹਨੇ ਮੂੰਹ ਬੱਦੇ ਆ ਉਹ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਆ ਵਿੱਚੋਂ ਹਾਂਜੀ ਬੱਚੇ ਸੁੱਤੇ ਪਈ ਸਾਰੇ ਸੁੱਤੇ ਪਏ ਸੀ ਹਾਂਜੀ ਅਸੀਂ 112 ਤੇ ਫੋਨ ਕੀਤਾ ਉਹ ਵੀ ਆਏ ਸੀ ਬਾਅਦ ਚ ਆਪਣੇ ਐਸ ਐਚਓ ਸਾਹਿਬ ਸਾਡੇ ਸਦਰ ਵਾਲੇ ਉਹ ਵੀ ਆਏ ਨੇ ਬਾਅਦ ਚ ਇਨਸਪੈਕਟਰ ਸਾਹਿਬ ਆਏ ਨੇ ਫਿਰ ਮਤਲਬ ਕਾਫੀ ਟੀਮਾਂ ਆਈਆਂ ਪੁਰਸੇ ਸਾਰਾ ਦੇਖ ਤੁਣ ਕੇ ਗਏ ਸਾਡੇ ਜੀ ਬੱਚੇ ਮੇਰੀ ਬੇਟੀ ਰੋ ਰੋ ਮਰ ਗਈ ਹੈ ਉਹ ਤੇ ਸਵੇਰ ਦਾ ਉਹਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ